ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਅੱਜ ਦੀ ਵੀਡੀਓ ਨੂੰ without wasting any time. So ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕੀ ਹੁਣ ਇੰਡੀਆ ਤੋਂ ਜਿਨ੍ਹਾਂ ਨੇ ਵੀ ਆਉਣਾ, ਵਿਜ਼ਟਰ ਵੀਜ਼ਾ ਅਪਲਾਈ ਕਰਨਾ, ਕਿ ਉਹਨਾਂ ਨੂੰ ਹੁਣ ਵਿਜ਼ਟਰ ਵੀਜ਼ਾ ਕੈਨੇਡਾ ਦਾ ਨਹੀਂ ਮਿਲੂਗਾ? ਕਾਫੀ ਜਣਿਆਂ ਨੂੰ ਇਸ ਚੀਜ਼ ਦੇ ਉੱਪਰ ਡਾਊਟ ਆ। ਇੰਸਟਾ ਤੇ ਉਹ ਰੀਲਸ ਦੇਖ ਰਹੇ ਨੇ ਤੇ ਉਹ ਕਨਫਿਊਜ਼ ਨੇ ਇਸ ਟਾਈਮ ਤੇ ਕਿ ਉਹਨਾਂ ਨੂੰ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੀਦਾ ਉਹਨਾਂ ਨੂੰ ਇੰਡੀਆ ਤੋਂ ਜਾਂ ਨਹੀਂ ਕਰਨਾ ਚਾਹੀਦਾ, because ਕੱਲ ਹੀ ਰੀਸੈਂਟਲੀ ਮਾਰਕ ਮਿਲਰ ਸਾਹਿਬ ਨੇ, ਜੋ ਕਿ ਇਮੀਗ੍ਰੇਸ਼ਨ ਮਿਨਿਸਟਰ ਨੇ ਕੈਨੇਡਾ ਦੇ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਵੀ ਬੜਾ ਮਿਸਯੂਜ਼ ਹੋ ਰਿਹਾ ਆ ਵਿਜ਼ਟਰ ਵੀਜ਼ੇ ਦਾ। ਜ- ਜਿਹੜੇ ਲੋਕੀ ਖਾਸ ਕਰਕੇ ਇੰਡੀਆ ਤੋਂ ਅਪਲਾਈ ਕਰਦੇ ਨੇ, ਉਹਨਾਂ ਦਾ ਨਾਮ ਮੈਂਸ਼ਨ ਕੀਤਾ ਖਾਸ ਕਰਕੇ ਇੰਡੀਆ ਤੋਂ, ਵੀ ਬੜਾ ਮਿਸਯੂਜ਼ ਹੋ ਰਿਹਾ ਤੇ ਅਸੀਂ ਇਸ ਚੀਜ਼ ਨੂੰ ਨਾ ਹੁਣ ਸਖਤ ਕਰਨਾ ਚਾਹੁੰਦੇ ਆ, ਵੀ ਕੁਝ ਐਕਸ਼ਨਸ ਲੈਣੇ ਚਾਹੁੰਦੇ ਆ ਵੀ ਜਿਹਦੇ ਕਰਕੇ ਵਿਜ਼ਟਰ ਵੀਜ਼ੇ ਦਾ ਜਿਹੜਾ ਅਸਲੀ ਮਤਲਬ ਆ ਨਾ, ਉਸ ਨੂੰ ਕਾਇਮ ਰੱਖਿਆ ਜਾਵੇ ਤੇ ਉਹਦਾ ਕੋਈ ਮਿਸਯੂਜ਼ ਨਾ ਕੀਤਾ ਜਾਵੇ। ਸੋ ਇਸ ਚੀਜ਼ ਦੇ ਉੱਪਰ ਉਹ ਕੰਮ ਕਰਨਗੇ ਤੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਮੁਸ਼ਕਲਾਂ ਵਧਣਗੀਆਂ, ਆਸਾਨੀ ਦੇ ਨਾਲ ਵਿਜ਼ਟਰ ਵੀਜ਼ਾ ਨਹੀਂ ਮਿਲੇਗਾ। ਇਹ ਗੱਲ ਬਿਲਕੁਲ ਹੀ ਸੱਚ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਤੇ ਜੇ ਤੁਸੀਂ ਸੋਚ ਰਹੇ ਹੋ ਵਿਜ਼ਟਰ ਵੀਜ਼ਾ ਅਪਲਾਈ ਕਰਨ ਦਾ, ਤਾਂ ਤੁਸੀਂ ਦੋ ਵਾਰੀ, ਤਿੰਨ ਵਾਰੀ ਚੰਗੀ ਤਰ੍ਹਾਂ ਸੋਚੋ, ਆਪਣੀ ਫਾਈਲ ਨੂੰ ਸਟਰੋਂਗ ਕਰੋ ਤੇ ਫਿਰ ਆਪਣੀ ਫਾਈਲ ਲਾਓ ਹੈਗਾ। ਇਦਾਂ ਹੀ ਨਹੀਂ ਲਾਓ ਵੀ ਵਿਦਆਊਟ ਐਨੀ ਪ੍ਰੋਪਰ ਰੀਜ਼ਨ ਕਈ ਜਣੇ ਫਾਈਲ ਲਾ ਦਿੰਦੇ ਤੇ ਰਿਜੈਕਟ ਹੋ ਜਾਂਦੀ, because ਹੁਣ ਹਰ ਇੱਕ ਬੰਦੇ ਨੂੰ ਇਹਨਾਂ ਨੇ ਵਿਜ਼ਟਰ ਵੀਜ਼ਾ ਨਹੀਂ ਦੇਣਾ। ਉਹਦਾ ਰੀਜ਼ਨ ਕੀ ਆ, ਕਿਉਂ ਇਦਾਂ ਇਹਨਾਂ ਨੇ ਕੀਤਾ, ਉਹ ਮੈਂ ਤੁਹਾਨੂੰ ਦੱਸਦਾ, ਤੁਸੀਂ ਦੇਖਿਓ ਵੀਡੀਓ ਐਂਡ ਤੱਕ। ਪਹਿਲਾ ਤਾਂ ਰੀਜ਼ਨ ਆ, ਜਿਹੜੇ ਬੰਦੇ ਆਪਣੇ ਇੱਥੇ ਕੈਨੇਡਾ ਆ ਕੇ ਲੀਗਲੀ ਵਿਜ਼ਟਰ ਵੀਜ਼ੇ ਤੇ ਇਲੀਗਲੀ ਇੱਥੋਂ ਯੂ ਐਸ ਏ ਮੂਵ ਕਰ ਰਹੇ ਨੇ। ਹੁਣ ਇੱਕ ਟ੍ਰੈਂਡ ਆਪਣੀ ਕਮਿਊਨਿਟੀ 'ਚ ਸੈੱਟ ਹੋਇਆ ਵੀ ਕੈਨੇਡਾ ਆਓ ਵਿਜ਼ਟਰ ਵੀਜ਼ੇ ਤੇ, ਉਸ ਤੋਂ ਬਾਅਦ ਇਲੀਗਲੀ ਯੂ ਐਸ ਏ ਮੂਵ ਕਰ ਜਾਓ। ਇਹ ਟ੍ਰੈਂਡ ਚੱਲ ਰਿਹਾ ਹੈ ਆਪਣੀ ਕਮਿਊਨਿਟੀ ਦੇ ਵਿੱਚ, ਖਾਸ ਕਰਕੇ ਆਪਣੇ ਪੰਜਾਬੀ ਬੰਦੇ ਇਦਾਂ ਕਰ ਰਹੇ ਆ। ਤੁਸੀਂ ਇੰਸਟਾ ਤੇ ਟਿਕਟੋਕ ਤੇ ਵੀਡੀਓਜ਼ ਦੇਖ ਰਹੇ ਹੋਵੋਗੇ, ਕਿੰਨੇ ਜਾਣੇ ਦੇ ਹੁੰਦੇ ਆ ਵੀ ਅਸੀਂ ਹੁਣ ਇੱਥੋਂ ਇੰਨੇ ਪੈਸੇ ਲੱਗੇ ਚਾਰ ਪੰਜ ਲੱਖ 'ਚ, ਅਸੀਂ ਅਮਰੀਕਾ ਚੱਲ ਗਏ, ਇਦਾਂ ਉੱਦਾਂ, ਹਨਾ। ਇਹ ਵੀਡੀਓਜ਼ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਚੀਜ਼ਾਂ ਦਾ ਨਤੀਜਾ ਆ। ਦੇਖੋ, ਮੈਂ ਵੀ ਇਸ ਚੀਜ਼ ਨੂੰ ਸਹੀ ਨਹੀਂ ਕਹਿਣਾ ਵੀ ਤੁਸੀਂ ਇਲੀਗਲੀ ਯੂ ਐਸ ਏ ਜਾਓ, ਭਾਵੇਂ ਕਿਸੇ ਵੀ ਕੰਟਰੀ ਇਲੀਗਲੀ ਜਾਓ, ਮੈਂ ਇਸ ਚੀਜ਼ ਨੂੰ ਸਹੀ ਕੰਸੀਡਰ ਨਹੀਂ ਕਰਦਾ, ਠੀਕ ਹੈ। ਤਾਂ ਹੀ ਵਰਡ ਲੀਗਲ ਆ ਤੇ ਇਲੀਗਲ ਆ, ਹਨਾ। ਸੋ ਇਸ ਕਰਕੇ ਸਭ ਤੋਂ ਵੱਡਾ ਇਹ ਮੇਨ ਰੀਜ਼ਨ ਹੈ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਇੱਥੇ ਆਪਣੇ ਬੰਦੇ ਆਉਂਦੇ, ਖਾਸ ਕਰਕੇ ਆਪਣੇ ਇੰਡੀਅਨ, ਹਨਾ, ਭਾਵੇਂ ਉਹ 'ਚ ਪੰਜਾਬੀ ਹੋਣ ਜਾਂ ਹੋਰ ਵੀ ਕਿਸੇ ਕਮਿਊਨਿਟੀ ਦੇ, ਉਹ ਇੱਥੇ ਆਉਂਦੇ ਆ ਵਿਜ਼ਟਰ ਵੀਜ਼ੇ ਤੇ, ਇੱਥੋਂ ਬਾਅਦ ਉਹ ਯੂ ਐਸ ਏ ਮੂਵ ਕਰ ਜਾਂਦਾ ਇਲੀਗਲੀ ਚਾਰ ਪੰਜ ਲੱਖ ਦੇ ਵਿੱਚ, ਜਿੰਨੇ ਕੁ ਵੀ ਪੈਸੇ ਚੱਲਦੇ ਆ, I don't know exactly about that. ਉਹ ਇੱਕ ਇਹਦਾ ਮੇਜਰ ਰੀਜ਼ਨ ਜ਼ਰੂਰ ਆ। ਫਿਰ ਉਸ ਤੋਂ ਬਾਅਦ ਆਪਣੇ ਬੰਦੇ ਇੱਥੇ ਆ ਕੇ ਬਈ ਉਹਨੂੰ ਵਰਕ ਪਰਮਿਟ 'ਚ ਵੀ ਕਨਵਰਟ ਕਰਾਉਂਦੇ ਆ, ਇਦਾਂ ਦੇ ਵੀ ਹੈਗੇ ਆ। ਤੁਹਾਨੂੰ ਤਾਂ ਪਤਾ ਹੀ ਆ ਹਨਾ ਵੀ ਮੈਨੂੰ ਕਹਿਣ ਦੀ ਲੋੜ ਨਹੀਂ ਹੁਣ ਕਿੰਨਿਆਂ ਦੇ ਭਰਾ ਭੈਣ ਆਉਂਦੇ ਆ ਜਿਹੜੇ ਇੱਥੋਂ ਆ ਕੇ ਵਰਕ 'ਚ ਉਹਨੂੰ ਕਰਾ ਲੈਂਦੇ ਜਾਂ ਸਟੱਡੀ ਤੇ ਆ ਜਾਂਦੇ ਆ, ਜਾਂ ਫਿਰ ਕਿੰਨਾ ਕਿੰਨਾ ਟਾਈਮ ਵਾਪਸ ਹੀ ਨਹੀਂ ਜਾਂਦੇ ਜਾਂ ਇਲੀਗਲੀ ਸਟੇ ਉੱਥੇ ਕਰਦੇ ਆ। ਸੋ ਦੇਖੋ, ਜਦੋਂ ਆਪਾਂ ਉਹਨਾਂ ਦੇ ਸਿਸਟਮ ਨਾਲ ਛੇੜਖਾਨੀ ਕਰਾਂਗੇ, ਆਪਾਂ ਇਲੀਗਲ ਇੱਕ ਰਸਤਾ ਕੱਢਾਂਗੇ ਕਿਸੇ ਵੀ ਚੀਜ਼ ਦਾ, ਤੇ ਕਦੀ ਨਾ ਕਦੀ ਤਾਂ ਉਹਨਾਂ ਨੇ ਇਸ ਚੀਜ਼ ਦੇ ਉੱਪਰ ਸਟ੍ਰਿਕਟਨੈਸ ਵਧਾਉਣੀ ਸੀਗੀ। ਅੱਜ ਨਹੀਂ ਤਾਂ ਕੱਲ ਇਹ ਚੀਜ਼ਾਂ ਕਦੀ ਨਾ ਕਦੀ ਤਾਂ ਹੋਣੀਆਂ ਸੀ। ਹੁਣ ਉਹਨਾਂ ਨੂੰ ਵੀ ਮੌਕਾ ਮਿਲਿਆ, ਉਹ ਸਾਰੀਆਂ ਚੀਜ਼ਾਂ ਸਟ੍ਰਿਕਟ ਕਰ ਰਹੇ ਆ, ਤਾਂ ਹੁਣ ਉਹਨਾਂ ਇਸ ਚੀਜ਼ ਦੇ ਉੱਤੇ ਵੀ ਕੰਮ ਕਰਨਾ। ਸੋ ਕੋਈ ਚੱਕਰ ਨਹੀਂ, ਜਿਹਨੇ ਆਪਣਾ ਵਿਜ਼ਟਰ ਵੀਜ਼ਾ ਲਾਉਣਾ, ਇੱਕ ਵਧੀਆ ਕੰਸਲਟੈਂਟ ਦੇਖੋ, ਇੱਕ ਵਧੀਆ ਇਮੀਗ੍ਰੇਸ਼ਨ ਵਾਲਾ ਦੇਖੋ, ਉਹਨੂੰ ਮਿਲੋ, ਆਪਣੀ ਫਾਈਲ ਸਟਰੋਂਗ ਕਰਕੇ ਲਾਓ ਹੈਗਾ।
ਇਹ ਨਹੀਂ ਵੀ ਤੁਹਾਡੇ ਕੋਲ ਕੋਈ ਪ੍ਰੋਪਰ ਰੀਜ਼ਨ ਨਹੀਂ ਆ ਤਾਂ ਤੁਸੀਂ ਚੱਕ ਕੇ ਮੂੰਹ ਫਾਈਲ ਲਾ ਦਿਓ ਤੇ ਤੁਹਾਡੀ ਰਿਜੈਕਟ ਹੋ ਜਾਵੇ, ਫਿਰ ਤੁਸੀਂ ਕਹੋ ਵੀ ਉਹਨਾਂ ਵਿਜ਼ਟਰ ਵੀਜ਼ੇ ਦੇਣੇ ਬੰਦ ਕਰਤੇ। ਆਫ ਕੋਰਸ ਉਹ ਵਿਜ਼ਟਰ ਵੀਜ਼ੇ ਦੇਣੇ ਬੰਦ ਨਹੀਂ ਕਰਨਗੇ, ਬਟ ਸਟ੍ਰਿਕਟਨੈਸ ਜ਼ਰੂਰ ਵਧਾਉਣਗੇ, ਪਰ ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਆਪਣੇ ਬੰਦੇ ਦੀਆਂ ਖਾਮੀਆਂ ਆ। ਹੁਣ ਤੁਸੀਂ ਭਾਵੇਂ ਇਲੀਗਲੀ ਮੂਵ ਹੋ ਰਿਹਾ, ਚੱਕ ਕੇ ਤੁਸੀਂ ਵੀਡੀਓ ਬਣਾ ਬਣਾ ਕੇ ਪਾ ਰਹੇ ਹੋ, ਤਾਂ ਉਹਦਾ ਕਿਤੇ ਨਾ ਕਿਤੇ ਤਾਂ ਅਸਰ ਦਿਖੂਗਾ ਹੀ, ਹਨਾ? ਸੋ ਉਹ ਚੀਜ਼ਾਂ ਜਿਹੜੀਆਂ ਹੋਈਆਂ ਪਿੱਛੇ, ਆਪਾਂ ਕਹਿ ਸਕਦੇ ਹਾਂ ਵੀ ਆਪਣੀ ਕਮਿਊਨਿਟੀ ਦੀਆਂ ਹੀ ਗਲਤੀਆਂ ਉਹਦੇ ਵਿੱਚ, ਉਹਦੇ ਉਹ ਸਾਰੀਆਂ ਚੀਜ਼ਾਂ ਦਾ ਹੀ ਹੁਣ ਕਾਰਨ ਆ ਵੀ ਆ ਸਾਰੀਆਂ ਚੀਜ਼ਾਂ ਹੋ ਰਹੀਆਂ ਆ, ਠੀਕ ਆ। ਸੋ ਆਪਾਂ ਸਾਰੇ ਵੀ ਮੇਕ ਸ਼ੋਰ ਕਰੀਏ ਵੀ ਆਪਾਂ ਇਹੋ ਜਿਹੇ ਗਲਤ ਕੰਮ ਨਾ ਕਰੀਏ। ਕੱਲ੍ਹ ਨੂੰ ਆਪਾਂ ਕਿਸੇ ਨੂੰ ਬਲੇਮ ਕਰੀਏ, ਕੋਈ ਗਵਰਨਮੈਂਟ ਨੂੰ ਬਲੇਮ ਕਰੀਏ, ਉਹ ਚੀਜ਼ ਦਾ ਫਿਰ ਫਾਇਦਾ ਨਹੀਂ ਹੈਗਾ। ਸੋ ਇਹੀ ਸੀ ਅੱਜ ਦੀ ਵੀਡੀਓ। ਹਾਂਜੀ, ਤੁਹਾਡੀ ਬਿਲਕੁਲ ਗੱਲ ਸਹੀ ਹੈ, ਜਿਨ੍ਹਾਂ ਨੂੰ ਡਾਊਟ ਆ ਵੀ ਵਿਜ਼ਟਰ ਵੀਜ਼ੇ ਵਿਜ਼ਟਰ ਵੀਜ਼ੇ ਦੇ ਉੱਪਰ ਸਟ੍ਰਿਕਟਨੈਸ ਵਧੂਗੀ ਐਂਡ ਇਹ ਵਧਾਉਣਗੇ, ਕਿਉਂਕਿ ਤੁਹਾਨੂੰ ਮੈਂ ਰੀਜ਼ਨ ਦੱਸ ਹੀ ਦਿੱਤੇ ਆ। ਬਾਕੀ ਹੱਸਦੇ ਵਸਦੇ ਰਹੋ, ਚੜ੍ਹਦੇ ਚੜ੍ਹਦੀ ਕਲਾ ਦੇ ਵਿੱਚ ਰਹੋ। ਤੁਹਾਡਾ ਭਰਾ ਐਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦਾ ਰਹੂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।